ਇਹ video ਬੇਰੁਜ਼ਗਾਰ ਖਾਸ ਕਰਕੇ ਤੇ ਜਾਂ ਮੇਰੇ ਵਰਗੇ ਇਨਸਾਨ ਜਿਨ੍ਹਾਂ ਨੂੰ ਅਕਸਰ ਹੀ ਕਈ ਤਾਨਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਵੀ ਤੁਸੀਂ ਕੰਮ ਕਿਉਂ ਨਹੀਂ ਕਰਦੇ, ਕੀ ਕਾਰਨ ਹੈ ਵਿਹਲੇ ਤੁਰੇ ਫਿਰਦੇ ਹੋ। ਅਕਸਰ ਹੀ ਬਹੁਤ ਸਾਰੇ ਜਿਹੜੇ ਨੌਜਵਾਨ ਆ ਜਿਹੜੇ ਕੰਮ ਨਹੀਂ ਕਰਦੇ, ਉਹਨਾਂ ਨੂੰ ਇਹ ਚੀਜ਼ ਸੁਣਨ ਨੂੰ ਮਿਲਦੀਆਂ ਅਕਸਰ ਹੀ ਰੋਜ਼ ਦੀ ਜ਼ਿੰਦਗੀ ਦੇ ਵਿੱਚ। ਤੇ ਅੱਜ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਤਾਂ ਟਾਈਟਲ 'ਤੇ ਵੀ ਲਿਖਿਆ ਹੋਇਆ job ਜਾਂ business, ਤੇ ਉਸ ਤੋਂ ਬਾਅਦ ਜਿਹੜੇ ਲੋਕ ਕੰਮ ਸ਼ੁਰੂ ਕਰ ਨਹੀਂ ਸਕਦੇ, ਕਿਉਂ ਨਹੀਂ ਕਰ ਰਹੇ ਜਾਂ ਕਰਨਾ ਨਹੀਂ ਚਾਹੁੰਦੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਹ video ਧਿਆਨ ਨਾਲ ਦੇਖਿਓ, ਧਿਆਨ ਨਾਲ ਸੁਣਿਓ। ਤੇ ਹੁਣ ਆਪਾਂ ਵੱਧਦੇ ਹਾਂ ਅੱਜ ਦੀ video ਵੱਲ। ਜਿਵੇਂ ਕਿ ਮੈਂ ਉੱਤੇ ਲਿਖਿਆ ਹੋਇਆ ਵੀ ਬੰਦੇ ਨੂੰ job ਕਰਨੀ ਚਾਹੀਦੀ ਜਾਂ business ਕਰਨਾ ਚਾਹੀਦਾ, ਕਿਹੜੀ ਚੀਜ਼ ਦਾ ਜ਼ਿਆਦਾ ਫਾਇਦਾ। ਅੱਛਾ ਜੀ, ਇੱਕ ਵਾਰੀ ਆਪਾਂ ਸਰਕਾਰੀ ਨੌਕਰੀ ਤੇ ਜਾਂ ਉਹ ਪ੍ਰਾਈਵੇਟ ਨੌਕਰੀ ਜਿਹੜੀ ਮਤਲਬ ਬਾਹਲੇ ਵੱਡੇ ਲੈਵਲ 'ਤੇ ਬੰਦੇ ਪਹੁੰਚ ਜਾਂਦੇ, ਤਨਖਾਹਾਂ ਸਰਕਾਰੀ ਨੂੰ ਵੱਧ ਹੁੰਦੀਆਂ, ਉਹਨੂੰ ਇੱਕ ਵਾਰੀ ਸਾਈਡ 'ਤੇ ਰੱਖਦੇ ਹਾਂ। ਆਪਾਂ ਗੱਲ ਕਰਦੇ ਹਾਂ ਇੱਕ ਵਾਰੀ business ਤੇ ਜਿਹੜੀ ਆਮ ਨੌਕਰੀ, ਜਿਹੜੇ ਅਕਸਰ ਹੀ ਆਪਣੇ ਪਿੰਡਾਂ ਦੇ ਬੰਦੇ ਤੜਕੇ ਜਾਂਦੇ ਆ, ਸ਼ਾਮ ਨੂੰ ਘਰੇ ਆਉਂਦੇ ਆ, ਤੁਸੀਂ ਅਕਸਰ ਹੀ ਵੇਖਿਆ ਹੋਣਾ, ਜਾਂ ਰੋਜ਼ ਜਿਹੜੇ ਖੇਤਾਂ 'ਚ ਵੀ ਕੰਮ ਕਰਦੇ ਆ ਆਪਣੇ। ਹੁਣ ਮੈਂ ਅੱਡੇ 'ਤੇ ਸਾਡੇ ਵੇਹਣਾ ਹੁੰਦਾ, ਤੜਕੇ ਬੰਦੇ ਜਾਂਦੇ ਆ ਜੀ ਵਿਚਾਰੇ, ਸ਼ਾਮ ਨੂੰ ਹਨੇਰੇ ਆਉਂਦੇ ਆ ਉਹ। ਤਨਖਾਹ ਹੁੰਦੀ ਆ ਉਹਨਾਂ ਦੀ ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਹੋ ਸਕਦਾ ਕਿਸੇ ਦੀ ਅਠਾਰਾਂ ਹੋਵੇ, ਤੇ ਕੋਈ ਛੁੱਟੀ ਨਹੀਂ, ਇਕੱਲਾ ਐਤਵਾਰ। ਹੁਣ ਉਹਦੇ ਸਾਹਮਣੇ ਮੈਂ ਇੱਕ ਬੰਦਾ ਵੇਖਦਾ ਜੀ ਸਾਡੇ ਪਿੰਡ, ਇੱਕ ਨਹੀਂ ਸਾਡੇ ਪਿੰਡ ਦੋ ਤਿੰਨ ਹੈ, ਉਹ ਲਾਉਂਦੇ ਆ ਜੀ ਆਪਣੇ ਗੋਲ ਗੱਪਿਆਂ ਦੀ ਰੇਹੜੀ ਅਤੇ ਕੁਲਚੇ, ਬਰਗਰ ਵੀ ਬਣਾਉਂਦੇ ਆ। ਚਲੋ ਇੱਕ ਵਾਰੀ ਦੋ ਹੀ ਚੀਜ਼ਾਂ ਮੰਨੋ ਤੁਸੀਂ, ਗੋਲ ਗੱਪੇ ਅਤੇ ਕੁਲਚੇ ਉਦਾਹਰਨ ਤੌਰ 'ਤੇ। ਇੱਕ ਕੁਲਚਾ ਜੀ ਵੇਚਦੇ ਉਹ ਤੀਹ ਰੁਪਈਆਂ ਦਾ, ਤੁਸੀਂ ਵੀਹਾਂ ਦੇ ਲਾ ਲਓ। ਅਤੇ ਜੇ ਉਹ ਦਿਨ ਦੇ ਤੀਹ ਚਾਲੀ ਇਕੱਲੇ ਤੀਹ ਚਾਲੀ ਕੁਲਚੇ ਵੇਚਦੇ ਆ, ਤਾਂ ਤੁਸੀਂ ਕਮਾਈ ਵੇਖ ਲਓ ਦਿਹਾੜੀ ਕਿੰਨੀ ਪੈ ਜੂ ਇੱਕ ਦਿਨ ਦੀ, ਗੁਣਾ ਕਰ ਲਓ ਉਹਨੂੰ ਵੀਹ ਨਾਲ। ਅਤੇ ਗੋਲ ਗੱਪੇ ਅਲੱਗ ਹੈ, ਹਾਲਾਂਕਿ ਤੀਹਾਂ ਦਾ ਵੇਚਦੇ ਆ, ਨਾਲ ਹੋਰ ਚੀਜ਼ਾਂ ਵੀ ਬਣਾਉਂਦੇ ਆ। ਬਾਕੀ ਯਾਦ ਰਹੇ ਇਹ ਗੱਲ ਵੀ ਉਹ ਆਉਂਦੇ ਵੀ ਚਾਰ ਪੰਜ ਵਜੇ ਆ ਅਤੇ ਸ਼ਾਮ ਨੂੰ ਮਤਲਬ ਛੇ ਸੱਤ ਵਜੇ ਦੇ ਸੱਤ ਅੱਠ ਵਜੇ ਤੱਕ ਰਹਿੰਦੇ ਹੋਣੇ, ਉਦੋਂ ਬਾਅਦ ਚਲੇ ਜਾਂਦੇ ਆ। ਇੰਨੇ ਸਮੇਂ ਵਿੱਚ ਜੀ ਉਹਨਾਂ ਨੂੰ ਕਿੰਨੀ ਦਿਹਾੜੀ ਪੈ ਗਈ? ਘੱਟੋ ਘੱਟ ਹਜ਼ਾਰ ਰੁਪਈਆ ਘੱਟੋ ਘੱਟ ਬਣਾ ਕੇ ਜਾਂਦੇ, ਜਾਂ ਜ਼ਿਆਦਾ ਬਣਾਉਂਦੇ ਹੋਣ ਜ਼ਿਆਦਾ ਬਣਾਉਂਦੇ ਹੋਣ, ਮੈਂ ਘੱਟੋ ਘੱਟ ਗੱਲ ਕਰੀ ਜਾਂਦਾ। ਖਰਚੇ ਖੁਰਚੇ ਕੱਢ ਦਿਓ ਤੁਸੀਂ, ਕੀ ਦੋ ਤਿੰਨ ਸੌ ਖਰਚਾ ਆਉਂਦਾ ਹੋਣਾ, ਹੋਰ ਕਿੰਨਾ ਕੁ ਆਉਂਦਾ ਹੋਣਾ। ਬਚਤ ਆਰਾਮ ਨਾਲ ਉਹਨਾਂ ਨੂੰ ਹਜ਼ਾਰ ਰੁਪਈਆ ਰੋਜ਼ ਦੀ ਹੋਊਗੀ। ਦੂਜੇ ਪਾਸੇ ਜਿਹੜੇ ਆਪਣੇ ਭਰਾ ਰੋਜ਼ ਜਾਂਦੇ ਸ਼ਾਮ ਨੂੰ ਆਉਂਦੇ ਆ, ਭਾਵੇਂ ਉਹ ਕਿਸੇ ਵੈਨ 'ਤੇ ਲੱਗਿਆ ਹੋਇਆ ਬੰਦਾ, ਉਹ ਤਾਂ ਅੱਠ ਦਸ ਹਜ਼ਾਰ ਦਿੰਦੇ ਆ, ਕੋਈ ਛੁੱਟੀ ਨਹੀਂ, ਸਿਰਫ ਐਤਵਾਰ ਦੀ। ਜ਼ਿੰਮੇਵਾਰੀ ਕਿੱਡੀ ਵੱਡੀ ਹੁੰਦੀ ਆ, ਸਾਰੀਆਂ ਗੱਲਾਂ ਹੀ ਆਉਂਦੀਆਂ। ਅਤੇ business ਹਰੇਕ ਬੰਦਾ ਐਂ ਨਹੀਂ ਵੀ ਕੋਈ ਬੜਾ ਵੱਡਾ ਹੋਵੇ, ਆਪਾਂ ਸੋਚ ਲੈਂਦੇ ਹਾਂ ਯਾਰ ਫੈਕਟਰੀਆਂ ਵੱਡੀਆਂ ਵੱਡੀਆਂ ਜਾਂ ਕਾਰਖਾਨੇ ਆ, ਬੰਦਾ ਉਹੀ ਬਿਜ਼ਨਸਮੈਨ ਹੁੰਦਾ। business ਰੇਹੜੀ ਤੋਂ ਸਟਾਰਟ ਕੀਤਾ ਜਾ ਸਕਦਾ ਅਤੇ ਅਗਾਂਹ ਕਿੱਥੋਂ ਤਾਈਂ ਲੈ ਕੇ ਆਉਣਾ ਇਹ ਤੁਹਾਡੀ ਆਪਦੀ ਇੱਛਾ, ਤੁਹਾਡੀ ਤਨਖਾਹ ਦੇ ਹਿਸਾਬ ਨਾਲ ਹੈ। ਮੈਂ ਸਿਰਫ ਅੱਜ ਇਹੀ ਦੱਸ ਰਿਹਾ ਵੀ ਜਿਹੜਾ ਬੰਦਾ ਅੱਠ ਦਸ ਹਜ਼ਾਰ ਪੰਦਰਾਂ ਹਜ਼ਾਰ ਕਮਾਉਂਦਾ ਮਹੀਨੇ ਦਾ, ਉਹ ਉਨੇ ਕੁ ਰੁਪਈਆਂ ਨਾਲ ਕਿਵੇਂ business ਚਲਾ ਸਕਦਾ ਅਤੇ ਉਹਨੂੰ ਕਿੰਨਾ ਜ਼ਿਆਦਾ ਵੱਡਾ ਕਰ ਸਕਦਾ ਆਪਦੀ ਮਿਹਨਤ ਨਾਲ, ਆਪਦੀਆਂ ਚੀਜ਼ਾਂ ਵਧਾ ਕੇ। ਇਹ ਇਕੱਲੀ ਐ ਨਹੀਂ ਵੀ ਆਪਾਂ ਖਾਣ ਵਾਲੀ ਚੀਜ਼ ਹੀ ਬਣਾਉਣੀ ਹੈ, ਹੋਰ ਵੀ ਤੁਸੀਂ ਕਿਸੇ ਦੀ ਰਾਏ ਲੈ ਕੇ ਉਹਨੂੰ ਆਪਦੇ ਤਰੀਕੇ ਨਾਲ ਵੱਡਾ business ਨੂੰ ਆਪਦੇ ਨੂੰ ਕਰ ਸਕਦੇ ਹੋ। ਅੱਛਾ ਜੀ, ਹੁਣ ਮੈਂ ਤੁਹਾਨੂੰ ਦੱਸਦਾ ਸਰਕਾਰੀ ਨੌਕਰੀ ਵਾਲੀ ਗੱਲ। ਮੇਰਾ ਇੱਕ ਦੋਸਤ ਹੈ, ਮੇਰੇ ਨਾਨਕੇ ਪਿੰਡੋਂ ਹੀ ਹੈ, ਉਹ ਜੀ ਪੰਜਾਬ ਪੁਲਿਸ 'ਚ ਲੱਗਿਆ ਸੀਗਾ ਗੌਰਮੈਂਟ job 'ਤੇ, ਹੈੱਡ ਕਾਂਸਟੇਬਲ। ਤਨਖਾਹ ਸੀ ਜਿਵੇਂ ਦੱਸਦਾ ਉਦੋਂ ਮੈਨੂੰ ਲੱਗਦਾ ਕੋਈ ਉਦਾਹਰਨ ਤੌਰ 'ਤੇ ਲਾ ਲਓ ਤੁਸੀਂ ਪੰਜਾਹ ਹਜ਼ਾਰ ਮੰਨ ਲਓ, ਚੱਲ ਉਦਾਹਰਨ ਤੌਰ 'ਤੇ ਸ਼ਾਇਦ ਘੱਟ ਵੱਧ ਹੋ ਸਕਦੀ ਹੈ। ਅਤੇ ਉਹਨੇ ਨਾ ਜੀ ਇੱਕਦਮ ਫੈਸਲਾ ਕਰਿਆ, ਨੌਕਰੀ ਛੱਡ ਕੇ ਉਹ ਬੰਦਾ ਕੈਨੇਡਾ ਚਲਾ ਗਿਆ। ਜਦੋਂ ਕੈਨੇਡਾ ਗਿਆ ਜੀ, ਬਥੇਰੇ ਰਿਸ਼ਤੇਦਾਰਾਂ ਨੇ ਤਾਨੇ ਤੁਨੇ ਮਾਰੇ ਵੀ ਇੱਥੇ ਸਰਕਾਰੀ ਨੌਕਰੀ ਲੱਗਿਆ ਸੀ, ਛੱਡ ਕੇ ਜਾ ਵੜਿਆ, ਉੱਥੇ ਕੀ ਹੈ ਫਲਾਨਾ ਜੀ ਧੌਂਕਾ ਜੀ। ਹਾਲਾਂਕਿ ਸਭ ਨੂੰ ਪਤਾ ਕੈਨੇਡਾ ਦੇ ਹਾਲਾਤ ਮਾੜੇ ਆ, ਪਰ ਬਿਜ਼ਨਸਮੈਨ ਬੰਦੇ ਦੇ ਨਹੀਂ ਮਾੜੇ। ਠੀਕ ਹੈ ਜੀ, ਇੱਕ ਵਾਰੀ ਉਹਦੀ ਮਤਲਬ ਉਹ ਹੋਣੀ ਸੀ ਜਿਹੜੀ ਹੁਣ ਕਾਗਜ਼ ਪੱਤਰਾਂ ਵਾਲੀ ਡੇਟ ਜੀ ਨੇੜੇ ਆ ਗਈ, ਅਤੇ ਉਸ ਰਾਤ ਨੂੰ ਉਹ ਕਹਿੰਦਾ ਮੈਨੂੰ ਡਰ ਲੱਗੀ ਗਿਆ ਯਾਰ ਵੀ ਵਾਪਸ ਜਾ ਕੇ ਕਰਾਂਗੇ ਕੀ। ਹਾਂ, ਉਹ ਗੱਲ ਅੱਡ ਆ, ਇੱਥੇ ਆ ਕੇ ਬਹਾਲ ਹੋ ਜਾਂਦਾ ਨਹੀਂ ਹੁੰਦਾ, ਪਰ ਫਿਲਹਾਲ ਤਾਂ ਉਹਨੇ ਨੌਕਰੀ ਛੱਡਤੀ ਸੀ। ਡਰ ਤਾਂ ਹੁੰਦਾ ਹੀ ਬੰਦੇ ਨੂੰ। ਚਲੋ ਜੀ, ਉਹਦੇ ਕਾਗਜ਼ ਪੂਰੇ ਹੋ ਗਏ। ਫਿਰ ਹੁਣ ਉਹ ਦੱਸਦਾ ਜੀ, ਮੈਂ ਇੱਕ ਦਿਨ ਵਿੱਚ ਦੀ ਚੌਵੀ ਘੰਟਿਆਂ ਵਿੱਚ ਦੀ ਆਦਾ ਮੈਂ ਜਿੰਨੀ ਮਿਹਨਤ ਹੋ ਸਕਦੀ ਸੀ ਕਰਕੇ ਵੇਖੀ ਸੀ, ਅਤੇ ਲਗਭਗ ਉਹ ਆਪਦੀ ਜਿੰਨੀ ਤਨਖਾਹ ਉਹਨੂੰ ਮਹੀਨੇ ਦੀ ਮਿਲਦੀ ਸੀ, ਇੱਕ ਦਿਨ 'ਚ ਉਹਨੇ ਕੈਨੇਡਾ 'ਚ ਪੈਸੇ ਉਹਨੇ ਬਣਾ ਲਏ ਸੀ। ਅਤੇ ਅੱਜ ਉਸ ਬੰਦੇ ਦਾ ਕੰਮ ਆ ਸਰੀ ਦੇ ਵਿੱਚ ਟੈਂਟ ਦਾ, ਅਤੇ ਬੜੀ ਮੈਨੂੰ ਮਾਣ ਮਹਿਸੂਸ ਹੁੰਦਾ। ਅਤੇ ਅੱਛਾ ਜੀ, ਹੁਣ ਇਸ ਗੱਲ ਨੂੰ ਤੁਸੀਂ ਸਮਝ ਗਏ ਹੋਵੋਗੇ। ਅਤੇ ਆਈਂ ਹੁਣ ਜੇ ਤੁਸੀਂ ਪ੍ਰਾਈਵੇਟ ਨੌਕਰੀ ਹੈ ਜਾਂ ਸਰਕਾਰੀ ਨੌਕਰੀ, ਠੀਕ ਹੈ, ਤੁਹਾਡੀ ਪੈਨਸ਼ਨ ਆਊਗੀ ਤਾਂ ਤੁਹਾਡੀ ਜ਼ਿੰਦਗੀ ਆਰਾਮ ਨਾਲ ਕੱਟ ਜੂਗੀ। ਪਰ ਜੇ ਤੁਸੀਂ ਉਸੇ ਤਨਖਾਹ ਦੇ ਵਿੱਚ ਖੁਸ਼ ਹੋ, ਜੇ ਤੁਹਾਡੇ ਸੁਪਨੇ ਵੱਡੇ ਆ, ਜੇ ਤੁਸੀਂ ਜ਼ਿਆਦਾ ਕੁਛ ਚਾਹੁੰਦੇ ਹੋ, ਤਾਂ ਫਿਰ ਉਹ ਤੁਹਾਨੂੰ business ਹੀ ਇੱਕ ਇਹੋ ਜਿਹਾ ਜਿਹੜਾ ਤੁਹਾਡੇ ਸੁਪਨੇ ਪੂਰੇ ਕਰ ਸਕਦਾ। ਉਹਦੇ ਵਿੱਚ ਤੁਸੀਂ ਹੋ ਸਕਦਾ ਦਿਨ ਦਾ ਲੱਖ ਰੁਪਈਆ ਵੀ ਬਣਾ ਲਓ, ਹੋ ਸਕਦਾ ਕਰੋੜ ਵੀ ਬਣਾ ਲਓ, ਹੋ ਸਕਦਾ ਦਸ ਹਜ਼ਾਰ ਬਣਾ ਲਓ, ਹੋ ਸਕਦਾ ਪੰਜ ਹਜ਼ਾਰ ਬਣਾ ਲਓ, ਹੋ ਸਕਦਾ ਪੰਜ ਸੌ ਬਣਾ ਲਓ। ਉਹ ਤੁਹਾਡਾ business ਹੈ ਜਿਹੜਾ ਤੁਹਾਨੂੰ ਇੰਨੇ ਪੈਸੇ ਇਕੱਠੇ ਕਰਕੇ ਦੇ ਸਕਦਾ। ਪਰ ਉਹਨੂੰ ਐਂ ਨਹੀਂ ਵੀ ਆਪਾਂ ਕਿਸੇ ਨੇ ਕਹਿ ਤਾ ਤੇ ਕਰ ਲਿਆ ਸ਼ੁਰੂ। ਉਹਦੇ ਵਾਸਤੇ ਤੁਹਾਨੂੰ ਤਜਰਬਾ ਹੋਣਾ ਜ਼ਰੂਰੀ ਹੈ, ਸਾਰੀ ਚੀਜ਼ ਦੀ ਤੁਹਾਨੂੰ ਨੌਲੇਜ ਹੋਣੀ ਜ਼ਰੂਰੀ ਹੈ। ਅਤੇ ਹੁਣ ਆਉਣੇ ਆ ਜੀ ਆਪਣੇ ਉਸ ਮੁੰਡਿਆਂ ਵਾਲੇ ਪਾਸੇ, ਜਿਹੜੇ ਆਪਾਂ ਨੂੰ ਆਖਦੇ ਹੈਗੇ ਵੀ ਬਥੇਰੇ ਮੁੰਡੇ ਆਪਣੇ ਜਿਹੜੇ ਵਿਹਲੇ ਫਿਰਦੇ ਆ ਵਿਚਾਰੇ, ਕੰਮ ਕਰਨਾ ਚਾਹੁੰਦੇ ਆ ਪਰ ਨਹੀਂ ਕਰ ਸਕਦੇ ਕਿਸੇ ਕਾਰਨ ਕਰਕੇ, ਜਾਂ ਉਹਨਾਂ ਨੇ ਸਟਾਰਟ ਨਹੀਂ ਕਰਿਆ, ਜਾਂ ਕੀ ਕਾਰਨ, ਹਰੇਕ ਦੀ ਅੱਡੋ ਅੱਡ ਸਥਿਤੀ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਜੀ, ਕਈ ਵਾਰੀ ਨਾ ਬੰਦੇ ਦੇ ਘਰ ਦੇ ਹਾਲਾਤ ਉਹਨੂੰ ਐਂ ਬਣਾ ਦਿੰਦੇ ਆ, ਚਲੋ ਟੈਨਸ਼ਨਾਂ ਟੂਨਸ਼ਨਾਂ ਚੱਲਦੀਆਂ ਰਹਿੰਦੀਆਂ। ਕਈ ਵਾਰੀ ਮੰਨ ਲਓ ਵੀ ਤੁਹਾਡੇ ਕੋਲ ਕੋਈ ਸੇਵਿੰਗ ਹੈ, ਤੁਹਾਡੇ ਕੋਲ ਸੇਵਿੰਗ ਹੀ ਉਨੀ ਕੁ ਹੈ ਜਿਹਦੇ ਨਾਲ ਤੁਸੀਂ ਅੱਜ ਰੋਟੀ ਖਾ ਰਹੇ ਹੋ, ਅਤੇ ਤੁਹਾਨੂੰ ਕਹੀ ਜਾਣ ਜੀ ਕੰਮ ਚਲਾਓ, ਕੰਮ ਚਲਾਓ, ਕੰਮ ਚਲਾਓ, ਤੁਸੀਂ ਉਹ ਸੇਵਿੰਗ ਵਾਲੇ ਪੈਸੇ ਚੱਕ ਕੇ ਕੰਮ ਚਲਾ ਦਿਓ ਲੋਕਾਂ ਦੇ ਮਤਲਬ ਤਾਨਿਆਂ ਕਰਕੇ, ਅਤੇ ਬਾਅਦ ਦੇ ਵਿੱਚ ਉਹ ਕੰਮ ਤੁਹਾਡਾ ਚੱਲੇ ਨਾ, ਫਿਰ ਰੋਟੀ ਕਿੱਥੋਂ ਖਾਓਗੇ? ਹਰੇਕ ਬੰਦੇ ਨੂੰ ਆਪਦੇ ਪਰਿਵਾਰ ਦਾ, ਆਪਦੇ ਹਾਲਾਤਾਂ ਦਾ ਸਾਰਾ ਪਤਾ ਹੁੰਦਾ, ਪਰ ਗੱਲ ਹੁੰਦੀ ਰਿਸਕ ਦੀ। ਹਾਂ, ਜਿਹਦੇ ਕੋਲ ਪਏ ਆ ਉਹਦਾ ਭਾਵੇਂ ਜਿੰਨੇ ਮਰਜ਼ੀ ਲਾ ਦੇ, ਉਹ ਗੱਲ ਅੱਡ ਹੈ। ਅਤੇ ਬਾਕੀ ਗੱਲ ਐਂ ਆ ਵੀ ਹੁਣ ਦੋ ਗੱਲਾਂ, ਹੁਣ ਜਿਵੇਂ ਮੇਰੇ ਵਰਗਾ ਬੰਦਾ ਅਗਲਾ ਕਹਿ ਦੂ, ਨਹੀਂ ਤਾਂ ਕਮੈਂਟ 'ਚ ਕੋਈ ਲਿਖ ਹੀ ਦੇਊਗਾ ਵੀ ਤੂੰ ਵੀ ਭਾਈ ਛੋਟੇ ਕੰਮ ਤੋਂ ਸਟਾਰਟ ਕਰ ਲੈ, ਜਿਵੇਂ ਰੇਹੜੀ ਤੋਂ ਕਰ ਲੈ ਜਾਂ ਹੋਰ ਲਾ ਲਾ ਜਾਂ ਹੋਰ ਛੋਟੇ business ਜਿਹੜਾ ਮਰਜ਼ੀ ਕਰ ਲੇ ਬੰਦਾ। ਹੁਣ ਗੱਲ ਐਂ ਆਉਂਦੀ ਹੈ ਵੀ ਸੁਪਨੇ ਕਈ ਵਾਰੀ ਵੱਡੇ ਹੁੰਦੇ ਆ, ਟਾਈਮ ਪਾਸ ਤਾਂ ਆਪਾਂ ਹੁਣ ਵੀ ਕਰੀ ਜਾਂਦੇ ਹਾਂ, ਉਵੇਂ ਵੀ ਟਾਈਮ ਪਾਸ ਹੀ ਹੋਣਾ। ਦਿਨ ਦਾ ਹਜ਼ਾਰ ਬਣਾ ਲਾਂਗੇ, ਦੋ ਹਜ਼ਾਰ, ਸੱਠ ਹਜ਼ਾਰ ਹੋ ਗਿਆ ਮੰਨ ਲਓ ਮਹੀਨੇ ਦਾ, ਠੀਕ ਹੈ, ਉਹਦੇ ਨਾਲ ਵਧੀਆ ਥੋੜ੍ਹਾ ਜਿਹਾ ਬੰਦਾ ਰੋਟੀ ਖਾ ਲੂਗਾ। ਅਤੇ ਪਰ ਐਂ ਆ ਵੀ ਜਿਹੜੇ ਸੁਪਨੇ ਜ਼ਿਆਦਾ ਵੱਡੇ ਹੋਣ ਬੰਦੇ ਦੇ, ਤਾਂ ਫਿਰ ਥੋੜ੍ਹਾ ਸਬਰ ਵੀ ਕਰਨਾ ਪੈਂਦਾ ਅਤੇ ਸਹੀ ਸਮੇਂ ਦਾ ਇੰਤਜ਼ਾਰ ਵੀ ਕਰਨਾ ਪੈਂਦਾ। ਜੋ ਕੁਛ ਇਨਸਾਨ ਨੇ ਪਹਿਲਾਂ ਗਵਾਇਆ ਹੁੰਦਾ ਨਾ, ਉਹ ਨੌਕਰੀ ਭਾਵੇਂ ਤੁਹਾਨੂੰ ਲੱਖ ਵਾਲੀ ਲੱਗ ਜਾਵੇ ਤਾਂ ਵੀ ਨਹੀਂ ਪੂਰਾ ਹੁੰਦਾ।
ਇਹ ਹਰੇਕ ਬੰਦੇ ਦੇ ਆਪਦੇ ਮਨ ਦੀ ਇੱਛਾ, ਆਪਦੇ ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਹਰੇਕ ਬੰਦਾ ਚੰਗੇ ਸੋਚਦਾ, ਕੋਈ ਕਿਸੇ ਤੋਂ ਖਵਾ ਕੇ ਰਾਜੀ ਨਹੀਂ ਅੱਜ ਦੇ ਸਮੇਂ ਦੇ ਵਿੱਚ। ਹਰੇਕ ਨੂੰ ਆਪਦੇ ਸਿਸਟਮ ਦਾ ਪਤਾ ਹੁੰਦਾ। ਅਤੇ ਹੁਣ ਤੁਸੀਂ ਵੇਖ ਲਓ ਵੀ ਹੁਣ ਮੈਂ ਦੱਸ ਘੰਟੇ ਇੱਕ ਪਾਸੇ ਸਮਾਰਟ ਵਰਕ, ਇੱਕ ਪਾਸੇ ਹਾਰਡ ਵਰਕ, ਅਤੇ ਕਿੰਨਾ ਫਰਕ ਹੈ, ਸਿਰਫ ਦਿਮਾਗ ਦੀ ਖੇਡ ਹੈ। ਅਤੇ ਹੁਣ ਉਹ ਬੰਦੇ ਦੇਖ ਲਓ ਤਿੰਨ ਚਾਰ ਘੰਟੇ ਕੰਮ ਕਰਦੇ, ਆਪਦੀ ਮਿਹਨਤ ਕਰਦੇ ਆ, ਵਧੀਆ ਰੁਪਈਏ ਲੈ ਕੇ ਜਾਂਦੇ, ਨਾਲੇ ਉਹਨਾਂ ਨੂੰ ਕੋਈ ਛੁੱਟੀ ਡਰ ਨਹੀਂ, ਵਿਆਹ ਭਾਵੇਂ ਦਸ ਦਿਨ ਨਾ ਕੰਮ ਚਲਾਉਣ ਉਹ। ਪਰ ਜੇ ਕੋਈ ਤੁਸੀਂ ਕਿਸੇ ਪ੍ਰਾਈਵੇਟ ਨੌਕਰੀ ਕਰਦੇ ਹੋ ਤਾਂ ਤੁਹਾਨੂੰ ਛੁੱਟੀ ਨਹੀਂ ਮਿਲਦੀ, ਭਾਵੇਂ ਤੁਹਾਡੀ ਤਨਖਾਹ ਦਸ ਲੱਖ ਕਿਉਂ ਨਾ ਹੋਵੇ ਪ੍ਰਾਈਵੇਟ ਨੌਕਰੀ, ਤਾਂ ਵੀ ਤੁਹਾਨੂੰ ਛੁੱਟੀ ਮਨਜ਼ੂਰੀ ਲੈਣੀ ਔਖੀ ਹੋ ਜਾਂਦੀ ਹੈ। ਅਤੇ ਬਸ ਆਹੀ ਅੱਜ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਸੀਗੀਆਂ ਵੀ ਹੌਸਲਾ ਨਾ ਛੱਡੋ, ਕੋਈ ਵੀ ਕੰਮ ਕਰਨਾ ਉਹਦੇ ਬਾਰੇ ਪਹਿਲਾਂ ਨੌਲੇਜ ਇਕੱਠੀ ਕਰੋ, ਕਰੋ ਜ਼ਰੂਰ, ਅਤੇ ਹੌਲੀ ਹੌਲੀ ਕੰਮ ਵੱਧ ਜਾਂਦਾ ਹੁੰਦਾ। ਹੁਣ ਕੇ ਐਫ ਸੀ ਵਾਲਾ ਵੇਖ ਲਓ ਕਿੰਨੇ ਸਾਲਾਂ ਦੀ ਉਮਰ ਜਾ ਕੇ ਚੱਲਿਆ ਸੀਗਾ, ਕਿਸਮਤ ਹੁੰਦੀ ਹੈ। ਆਹਦੇ ਹੁੰਦੇ ਨਾ, ਮੈਂ ਪਿਛਲੀ ਵੀਡੀਓ 'ਚ ਗੱਲ ਕਰੀ ਸੀ ਵੀ ਇੱਕ ਪਲਾਨ ਇਨਸਾਨ ਬਣਾਉਂਦਾ, ਇੱਕ ਉੱਪਰ ਵਾਲਾ ਬਣਾਉਂਦਾ, ਇਹਨੇ ਪਹਿਲੇ ਬਣਾ ਰੱਖਿਆ ਹੁੰਦਾ ਅਤੇ ਸਹੀ ਵੀ ਉਹਦੇ ਲਈ ਹੁੰਦਾ। ਮੇਰੀ ਘਰਦਿਆਂ ਨੂੰ ਵੀ ਬੇਨਤੀ ਹੈ, ਆਸੇ ਪਾਸੇ ਵਾਲਿਆਂ ਨੂੰ ਵੀ ਬੇਨਤੀ ਹੈ, ਤੁਸੀਂ ਕਿਸੇ ਨੂੰ ਤੋੜਨ ਨਾਲੋਂ ਹੌਸਲਾ ਦੇਣਾ ਸਿੱਖੋ। ਬੰਦੇ 'ਚ ਕੰਮ ਕਰਨ ਦੀ ਇੱਛਾ ਵੱਧਦੀ ਹੈ। ਉਹਨੂੰ ਜੇ ਬੰਦੇ ਨੇ ਆਖਿਆ ਹੋਵੇ ਯਾਰ ਕੋਈ ਨਹੀਂ ਤੂੰ ਕੰਮ ਸ਼ੁਰੂ ਕਰ, ਅਸੀਂ ਤੇਰੇ ਨਾਲ ਬੈਠੇ ਹਾਂ, ਸ਼ੁਰੂ ਕਰ ਗਿਆ ਆਪਾਂ ਰਲ ਕੇ, ਯਾਰ ਕੁਛ ਨਹੀਂ ਹੁੰਦਾ, ਚੱਲਦਾ ਰਹਿੰਦਾ। ਇੱਕ ਬੰਦੇ ਨੇ ਆਖਣਾ ਯਾਰ ਤੂੰ ਕੰਮ ਹੀ ਨਹੀਂ ਸ਼ੁਰੂ ਕਰਦਾ, ਫਲਾਣਾ ਨਹੀਂ ਕਰਦਾ, ਉਹ ਫਿਰ ਕਾਹਲੀ 'ਚ ਬੰਦਾ ਉਹੋ ਜਿਹਾ ਕੰਮ ਚਲਾ ਲੈਂਦਾ, ਮੁੜ ਕੇ ਉਹ ਡੁੱਬ ਜਾਂਦਾ, ਮੁੜ ਕੇ ਫਿਰ ਇਕੱਲਾ ਰਹਿ ਜਾਂਦਾ। ਤਾਂ ਕਰਕੇ ਆਪਦੀ ਜੇਬ ਦੇ ਹਿਸਾਬ ਨਾਲ, ਆਪਦੇ ਤਜਰਬੇ ਦੇ ਹਿਸਾਬ ਨਾਲ ਆਪਦਾ ਜਿਹੜਾ ਕੰਮ ਆ ਕੋਈ ਵੀ ਤੁਸੀਂ ਉਹ ਸਟਾਰਟ ਕਰੋ ਅਤੇ ਪਰਮਾਤਮਾ 'ਤੇ ਭਰੋਸਾ ਰੱਖੋ। ਜੇ ਤੁਹਾਡੇ 'ਚ ਕੋਈ ਮਤਲਬ ਉਸ ਚੀਜ਼ ਬਾਰੇ ਤੁਹਾਨੂੰ ਗਿਆਨ ਹੈ ਜਾਂ ਤੁਹਾਡੇ 'ਚ ਯੋਗਤਾ ਹੈ ਤਾਂ ਉਹ ਤੁਹਾਡਾ ਕੰਮ ਜਿਹੜਾ ਜ਼ਰੂਰ ਚੱਲੂਗਾ। ਅਤੇ ਬਿਨਾਂ ਗਿਆਨ ਤੋਂ ਕੋਈ ਕੰਮ ਨਾ ਸਟਾਰਟ ਕਰੋ, ਪਹਿਲਾਂ ਉਸ ਚੀਜ਼ ਦੀ ਪੂਰੀ ਨੌਲੇਜ ਲਓ, ਨੌਲੇਜ ਲੈ ਕੇ ਹੀ ਉਹ ਕੰਮ ਜਿਹੜਾ ਸਟਾਰਟ ਕਰੋ। ਅੱਛਾ, ਇੱਕ ਗੱਲ ਹੋਰ ਹੈ, ਕਈ ਬੰਦੇ ਨਾ ਆਪਣੇ ਸੋਸ਼ਲ ਮੀਡੀਆ ਤੋਂ ਕਮਾਈ ਕਰਦੇ ਆ ਅਤੇ ਘਰਦਿਆਂ ਨੂੰ ਤਾਂ ਉਹਦਾ ਨਹੀਂ ਪਤਾ। ਆਪਣੇ ਘਰਾਂ ਦੇ ਵਿੱਚ ਜ਼ਿਆਦਾਤਰ ਐਂ ਹੁੰਦਾ ਵੀ ਜਿੰਨਾ ਚਿਰ ਤੁਸੀਂ ਪੈਸੇ ਗਿਣ ਕੇ ਨਹੀਂ ਘਰੇ ਫੜਾਉਂਦੇ, ਉਨਾ ਚਿਰ ਐਂ ਨਹੀਂ ਮੰਨਦੇ ਵੀ ਨੌਕਰੀ ਨੌਕਰੀ ਲੱਗਿਆ ਤੂੰ। ਅਤੇ ਇਹ ਵੀ ਇੱਕ ਅਲੱਗ ਵਿਸ਼ਾ ਹੈ। ਅਤੇ ਕਿਉਂਕਿ ਐਂ ਵੀ ਹੁਣ ਇੰਟਰਨੈਟ ਦੇ ਜ਼ਮਾਨੇ ਨਾਲ ਬਹੁਤ ਲੋਕ ਆ ਜਿਹੜੇ ਔਨਲਾਈਨ ਕਮਾਈ ਕਰਦੇ ਵਾਧੂ, ਜਿੰਨੇ ਵੀ ਕਹਿ ਦਈਏ, ਅਤੇ ਹਰੇਕ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਹਰੇਕ ਦੀ ਸੋਚ ਅਲੱਗ-ਅਲੱਗ ਹੁੰਦੀ ਹੈ। ਬੰਦਾ ਜੰਮਣ ਤੋਂ ਬਾਅਦ ਸਾਰੀ ਜ਼ਿੰਦਗੀ ਸਟਰਗਲ ਹੀ ਕਰਦਾ ਰਹਿੰਦਾ, ਪੈਸੇ ਪਿੱਛੇ ਭੱਜਦਾ ਰਹਿੰਦਾ। ਹਰੇਕ ਦਾ ਸਮਾਂ ਆਉਂਦਾ, ਬਸ ਉਹਦਾ ਹੌਸਲਾ ਵਧਾਓ, ਉਹਨੂੰ ਤੋੜੋ ਨਾ, ਕਦੇ ਨਾ ਕਦੇ ਉਹ ਤੁਹਾਨੂੰ ਕੁਛ ਕਰਕੇ ਜ਼ਰੂਰ ਦਿਖਾਊਗਾ ਜਦੋਂ ਸਮਾਂ ਆ ਗਿਆ। ਅਤੇ ਸਮਾਂ ਦੂਰ ਵੀ ਨਹੀਂ, ਭਰੋਸਾ ਰੱਖੋ ਪਰਮਾਤਮਾ 'ਤੇ। ਮੈਂ ਪਹਿਲਾਂ ਵੀ ਗੱਲ ਕਹੀ ਸੀ, ਉੱਪਰ ਵਾਲੇ ਨੇ ਜਿਹੜਾ ਪਲਾਨ ਬਣਾਇਆ ਹੁੰਦਾ ਸਹੀ ਬਣਾਇਆ ਹੁੰਦਾ ਅਤੇ ਉਸ ਚੀਜ਼ ਦਾ ਹੌਲੀ ਹੌਲੀ ਅੱਗੇ ਜਾ ਕੇ ਪਤਾ ਜ਼ਰੂਰ ਲੱਗਦਾ। ਬਾਕੀ ਗੱਲ ਐਂ ਆ ਵੀ ਇਹ ਗੱਲ ਮੈਂ ਸਿਰਫ ਆਪਦੀ ਸੋਚ ਦੇ ਹਿਸਾਬ ਨਾਲ ਕਹਿ ਰਿਹਾ ਵੀ ਬਾਕੀ ਆਪਦੀ ਇੱਛਾ, ਤੁਸੀਂ ਨੌਕਰੀ 'ਚ ਵੀ ਖੁਸ਼ ਹੋ ਤਾਂ ਤੁਹਾਡੀ ਮਰਜ਼ੀ ਹੈ। ਮੈਨੂੰ ਥੋੜ੍ਹਾ ਜਿਹਾ ਲੱਗਿਆ, ਮੈਂ ਆਪਦੀ ਅੱਖਾਂ ਨਾਲ ਇਹ ਚੀਜ਼ ਵੇਖੀ ਸਾਡੇ ਪਿੰਡ ਦੇ ਵਿੱਚ, ਤਾਂ ਮੈਂ ਤੁਹਾਨੂੰ ਦੱਸਿਆ ਵੀ ਇੰਨਾ ਫਰਕ ਆ, ਦੇਖ ਲਓ, ਨਾਲੇ ਉਹ ਬੰਦਾ ਕਿੰਨੇ ਘੰਟੇ ਕੰਮ ਕਰਦਾ, ਉਹ ਕਿੰਨੇ ਘੰਟੇ ਕਰਦਾ। ਬਾਕੀ ਚਲੋ ਤੁਸੀਂ ਜਿੰਨੀ ਵੀ ਕਮਾਈ ਕਰਦੇ ਹੋ, ਥੋੜ੍ਹਾ ਬਹੁਤਾ ਰੁਪਈਆ ਅੱਡ ਕੱਢੋ, ਕਦੇ ਘੁੰਮ ਫਿਰ ਕੇ ਜ਼ਰੂਰ ਆਓ। ਇਹ ਜ਼ਿੰਦਗੀ ਇੱਕ ਵਾਰੀ ਮਿਲਣੀ, ਵਾਰੀ ਵਾਰੀ ਨਹੀਂ ਮਿਲਣੀ। ਦੁਨੀਆ ਵੇਖੋ ਬਹੁਤ ਜ਼ਿਆਦਾ ਸੋਹਣੀ ਹੈ, ਤੁਹਾਨੂੰ ਸਾਰਾ ਕੁਛ ਭੁੱਲ ਜੂਗਾ। ਇਨਸਾਨ ਦਾ ਕੋਈ ਭਰੋਸਾ ਨਹੀਂ, ਬੰਦਾ ਤੀਹ 'ਚ ਜਾ ਵੜੇ, ਪੰਜਾਹ 'ਚ ਜਾ ਵੜੇ, ਸੌ 'ਚ ਜਾ ਵੜੇ, ਪਰ ਸਾਰੀ ਜ਼ਿੰਦਗੀ ਐਂ ਨਾ ਵੀ ਭਾਰ ਢੋਂਦੇ ਮਰ ਜਾਓ। ਆਪਦੀ ਮਿਹਨਤ ਕਰੋ ਅਤੇ ਆਪਦਾ ਪਰਿਵਾਰ ਨਾਲ ਟਾਈਮ ਬਿਤਾਓ ਅਤੇ ਘੁੰਮੋ ਫਿਰੋ ਜ਼ਰੂਰ ਜ਼ਿੰਦਗੀ 'ਚ, ਘੁੰਮ ਕੇ ਵੇਖੋ, ਜ਼ਿੰਦਗੀ ਦਾ ਨਜ਼ਾਰਾ ਹੀ ਵੱਖਰਾ ਹੈ। ਲਾਸਟ ਵਿੱਚ ਇੱਕ ਗੱਲ ਹੋਰ ਹੈ, ਕਿਸੇ ਨੂੰ ਕਿਸੇ ਦਾ ਜਿਵੇਂ ਦੱਸਿਆ ਹਾਲਾਤਾਂ ਦਾ ਨਹੀਂ ਪਤਾ ਹੁੰਦਾ। ਤੁਸੀਂ ਤਾਨੇ ਉਸ ਬੰਦੇ ਨੂੰ ਮਾਰੋ ਜਿਹਨੇ ਤੁਹਾਡਾ ਕੁਝ ਖਰਾਬ ਕਰਿਆ ਹੋਵੇ ਜਾਂ ਆਪਦੇ ਘਰ ਦਾ ਨਾ ਕੁਝ ਖਰਾਬ ਕਰਿਆ ਹੋਵੇ। ਜਿਹਨੂੰ ਖਰਾਬ ਕੀਤਾ ਕਰਾਇਆ ਮਿਲੇ ਉਹਨੂੰ ਪਤਾ ਹੁੰਦਾ ਉਹਨੇ ਜ਼ਿੰਦਗੀ ਕਿਵੇਂ ਸੈੱਟ ਕਰਨੀ ਹੈ, ਜੋ ਕੁਝ ਉਹਨੇ ਗਵਾਇਆ ਹੁੰਦਾ ਉਹਨੇ ਕਿਵੇਂ ਬਣਾਉਣਾ। ਤੇ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਜਿਹੜਾ ਕੁਝ ਗਵਾਇਆ ਉਹਨੂੰ ਬਣਾਉਣ ਵਾਸਤੇ ਕੋਈ ਵੀ ਨੌਕਰੀ ਕੰਮ ਨਹੀਂ ਕਰਦੀ ਹੁੰਦੀ, business ਕੰਮ ਕਰਦਾ ਹੁੰਦਾ। ਤੇ business ਵਾਸਤੇ ਕੁਛ ਨਹੀਂ ਚਾਹੀਦਾ ਹੁੰਦਾ, ਇਕੱਲਾ ਹੌਸਲਾ, ਪੈਸੇ ਦੀ ਵੀ ਲੋੜ ਨਹੀਂ। ਬੰਦੇ 'ਚ ਹੌਸਲਾ ਹੋਵੇ ਬੰਦਾ ਪੈਸਾ ਵੀ ਇਕੱਠਾ ਕਰ ਲੈਂਦਾ, ਸਭ ਕੁਛ ਹੁੰਦਾ। ਬੰਦਾ ਘਰੇ ਆਉਂਦਾ ਤੇ ਘਰੇ ਖੁਸ਼ੀਆਂ ਮਿਲਣ, ਘਰੇ ਕਲੇਸ਼ ਨਾ ਹੋਵੇ ਤਾਂ ਬੰਦੇ ਦੀ ਅੱਧੀ ਜ਼ਿੰਦਗੀ ਵੱਧ ਜਾਂਦੀ, ਦਿਮਾਗ ਚੱਲਣ ਲੱਗ ਜਾਂਦਾ ਬੰਦੇ ਦਾ। ਤੇ ਤੁਸੀਂ ਨਾ ਮਾੜੀ tension ਤੋਂ ਦਾਲ ਨਹੀਂ ਬਣਦੀ ਘਰੇ, tension ਹੋ ਜੇ ਮਾੜੀ ਜੀ। ਤਾਂ ਕਰਕੇ ਬਸ ਇਹੀ ਗੱਲ ਕਹਿਣਾ ਚਾਹੁੰਦਾ, ਹੌਸਲਾ ਦਿਓ ਤੇ ਅੱਗੇ ਵਧਣ ਦਾ ਮੌਕਾ ਦਿਓ। ਸਮਾਂ ਚੰਗਾ ਆਊਗਾ ਤਾਂ ਹਰੇਕ ਦੇ ਦਿਨ ਬਦਲਣਗੇ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।